ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾ ਪਹਿਰ ਰਹਿਤ ਥੀ ਵੀਰਵਾਰ ਦਿਨ ਜਾਨ, ਕੱਤਕ ਸੁਦੀ ਪੰਚਮ ਲਖੋ ਅਬਚਲ ਨਗਰ ਨਿਸ਼ਾਨ। ਧੀਰ ਨਾ ਬੀਰ ਨਾ ਮੀਰ ਨਾ ਤੋ ਸਮ, ਤੋਹ ਲਖਾ ਹਮ ਸ਼੍ਰੀ ਕਰਤਾਰ। ਸ਼ਾਹਨ ਸ਼ਾਹ ਗੋਬਿੰਦ ਗੁਰੂ, ਪ੍ਰਭ ਜੋ ਅਵਤਾਰਨ ਕੋ ਅਵਤਾਰ। ਹਾਂਜੀ ਗੁਰੂ ਖਾਲਸਾ ਜੀ, ਜਿਵੇਂ ਆਪ ਜੀ ਜਾਣਦੇ ਹੋ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ, ਤੇਰਾਂ ਸੌ ਘੋੜਸਵਾਰ ਭਾਰਤ ਵਿਸ਼ਵ ਹਿੰਦੁਸਤਾਨ, ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ ਸਾਹਿਬ, ਤਿੰਨਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਅੱਜ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਨਿਸ਼ਾਨੇ ਖਾਲਸਾ ਹੈ ਆਪਣੇ ਹੈੱਡਕੁਆਟਰ ਅਸਥਾਨਾਂ ਤੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਨੂੰ ਚਾਲੇ ਮਾਰੇ ਸਨ। ਸੋ ਅੱਜ ਮਹਾਂਪੁਰਖਾਂ ਦੇ ਨਾਲ ਅੱਜ ਗੁਰੂ ਕੇ ਪੰਥ ਖਾਲਸੇ ਦੀਆਂ ਸਾਰੀਆਂ ਫੌਜਾਂ ਪਹੁੰਚੀਆਂ ਹੋਈਆਂ ਨੇ ਤੇ ਆਪ ਜੀ ਨੂੰ ਸਾਰੇ ਇਸ ਮਹਾਰਾਸ਼ਟਰ ਦੇ ਜਿਹੜਾ ਇਹ ਸੂਰਮਿਆਂ ਦਾ ਏਰੀਆ ਹੈ, ਸਾਰਿਆਂ ਦਰਸ਼ਨ ਦਿਦਾਰੇ ਕਰਾ ਰਹੇ ਹਾਂ। ਤੇ ਹੁਣ ਅਸੀਂ ਪਹੁੰਚ ਗਏ ਹਾਂ ਸ਼ਹਿਰ ਦੇ ਅੰਦਰ, ਐਂਟਰ ਕਰ ਚੁੱਕੇ ਹਾਂ ਤੇ ਇੱਥੋਂ ਦਾ ਜਿਹੜਾ ਤੁਹਾਨੂੰ ਖੂਬਸੂਰਤ ਨਜ਼ਾਰਾ ਇਹ ਵੀ ਤੁਹਾਨੂੰ ਦਿਖਾਉਣ ਲੱਗੇ ਹਾਂ, ਕਿਉਂਕਿ ਗੁਰੂ ਖਾਲਸਾ ਜੀ ਸੱਚਖੰਡ ਦਾ ਮਤਲਬ ਉਹ ਹੋਇਆ ਜਿੱਥੇ ਆ ਕੇ ਬੰਦਾ ਮੁਕਤ ਹੋ ਜਾਵੇ। ਇਹ ਉਹ ਧਰਤੀ ਹੈ ਜਿੱਥੇ ਆਪ ਦੁਸ਼ਟ ਦਮਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆ ਕੇ ਤਪ ਕੀਤਾ ਤੇ ਫਿਰ ਜਾ ਕੇ ਆਪਣੇ ਗੁਰਸਿੱਖਾਂ ਨੂੰ ਅਖੀਰਲੇ ਸਮੇਂ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਉਪਦੇਸ਼ ਕਰਕੇ ਸਾਰੇ ਸੰਸਾਰ ਜਗਤ ਜਲੰਦੇ ਨੂੰ ਤਾਰਦੇ ਹੋਏ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਨੇ ਬਖਸ਼ਿਸ਼ਾਂ ਕੀਤੀਆਂ ਤੇ ਉਸ ਹੀ ਧਰਤੀ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਤੇ ਹੁਣ ਤੁਸੀਂ ਦੇਖ ਰਹੇ ਹੋ ਇਹ ਸ਼ਹਿਰ ਦਾ ਕਿੱਡਾ ਖੂਬਸੂਰਤ ਨਜ਼ਾਰਾ ਹੈ। ਤੇ ਇੱਥੇ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਨੇ ਆਪਣੇ ਚੋਜ ਰਚਾ ਕੇ ਸਿੰਘਾਂ ਨੂੰ ਆਪਣੀਆਂ ਬਖਸ਼ਿਸ਼ਾਂ ਕੀਤੀਆਂ ਸਨ। ਤੇ ਜਿਹੜੀਆਂ ਆਪਾਂ ਤਨਖਾਹਾਂ ਦੇ ਵਚਨ ਕਰਦੇ ਹਾਂ, ਅੱਜ ਤਨਖਾਹਾਂ ਲੱਗਦੀਆਂ ਹਨ, ਤੇ ਇਹ ਇੱਥੇ ਹੀ ਉਹ ਸਥਾਨ ਹੈ ਜਿੱਥੇ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਨੇ ਢਾਲਾਂ ਨਾਲ ਭਰ ਭਰ ਕੇ ਆਪਣੇ ਸਿੰਘਾਂ ਨੂੰ ਮੋਹਰਾਂ ਬਖਸ਼ਿਸ਼ਾਂ ਕੀਤੀਆਂ ਸਨ, ਵਡਿਆਈਆਂ ਬਖਸ਼ਿਸ਼ਾਂ ਕੀਤੀਆਂ ਸਨ। ਤੇ ਇੱਥੇ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਨੇ ਆਪਣਾ ਬੇਅੰਤ ਸਮਾਂ ਬਤੀਤ ਕੀਤਾ। ਤੇ ਇੱਥੋਂ ਦੇ ਸਿੱਖਾਂ ਦੇ ਵਿੱਚ ਵੀ ਅੱਜ ਤੁਸੀਂ ਇਹੀ ਚੀਜ਼ ਦੇਖ ਸਕਦੇ ਹੋ, ਸ਼ਸਤਰਹੀਣ ਨਾ ਕਬਹੂ ਹੋਈ, ਰਹਿਤਵੰਤ ਖਾਲਸਾ ਹੈ ਸੋਈ। ਇੱਥੋਂ ਦੇ ਸਿੱਖ ਅੱਜ ਵੀ ਤਿਆਰ ਬਰ ਤਿਆਰ ਰਹਿੰਦੇ ਹਨ, ਚਾਹੇ ਉਹ ਮਾਈ ਭਾਈ ਬੱਚਾ ਬੁੱਢਾ ਕੋਈ ਵੀ ਕਿਉਂ ਨਾ ਹੋਵੇ, ਸਾਰੇ ਕੇਸਾਧਾਰੀ ਸ਼ਸਤਰਧਾਰੀ ਤਿਆਰ ਬਰ ਤਿਆਰ ਹਨ। ਤੇ ਆਪ ਜੀ ਦੇ ਸਾਹਮਣੇ ਇਹ ਨਾਂਦੇੜ ਸ਼ਹਿਰ ਦਾ ਜਿਹੜਾ ਖੂਬਸੂਰਤ ਨਜ਼ਾਰਾ ਆਪ ਜੀ ਦੇ ਸਾਹਮਣੇ ਹੈ। ਤੇ ਕੁਝ ਕੁ ਸਮੇਂ ਤੱਕ ਅਸੀਂ ਮਹਾਂਪੁਰਖਾਂ ਦੇ ਨਾਲ ਇਹ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਆਪਣੇ ਪੜਾਵਾਂ ਦੇ ਉੱਪਰ ਪਹੁੰਚਣ ਵਾਲੇ ਹਾਂ। ਤੇ ਉਹਦੇ ਵਿੱਚ ਗੁਰੂ ਖਾਲਸਾ ਜੀ ਇੱਥੋਂ ਅਸੀਂ ਹੁਣ ਪਹੁੰਚਣਾ ਹੈ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਐਸੇ ਮਹਾਬਲੀ ਯੋਧੇ ਮਹਾਰਾਜੇ ਹੋਏ ਹਨ, ਜਿਨ੍ਹਾਂ ਨੂੰ ਇਹ ਬਚਨ ਹੋਏ ਸੀ ਵੀ ਕਹਿੰਦੇ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਕਹਿ ਕੇ ਗਏ ਸਨ ਅਖੀਰਲੇ ਸਮੇਂ ਜਿਹੜਾ ਵੀ ਸਾਡੇ ਤਪ ਸਥਾਨ 'ਤੇ ਅੰਗੀਠਾ ਬਣਾਵੇਗਾ, ਜਿਹੜਾ ਸਾਡੇ ਅਖੀਰਲੇ ਸਮੇਂ ਜੋ ਵੀ ਸਾਡੀ ਅਖੀਰਲੀ ਯਾਦਗਿਰੀ ਬਣਾਵੇਗਾ, ਤੇ ਇਹ ਵੀ ਬਚਨ ਹੈ, ਉਸ ਦਾ ਪੂਰਾ ਤਬਾਹ ਪਰਿਵਾਰ ਤਬਾਹ ਹੋ ਜਾਵੇਗਾ, ਉਸ ਦਾ ਸਾਰਾ ਖੇਰੂ ਖੇਰੂ ਹੋ ਜਾਵੇਗਾ ਉਸ ਦਾ ਵੀ ਪਰਿਵਾਰ। ਪਰ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਆਪਣੇ ਪਰਿਵਾਰ ਦੀ ਬਿਨਾਂ ਪਰਵਾਹ ਕੀਤਿਆਂ ਕਹਿੰਦੇ ਉਹ ਸੂਰਮੇ ਨੇ ਸਭ ਤੋਂ ਪਹਿਲਾਂ ਇਹ ਸੱਚਖੰਡ ਦੀ ਸੇਵਾ ਕਰਾਈ। ਤੇ ਸੱਚਖੰਡ ਦੀ ਸਭ ਤੋਂ ਪਹਿਲਾਂ ਸੇਵਾ ਕਰਾਉਣ ਵਾਲਾ ਇਹੀ ਅਸਥਾਨ ਸ਼੍ਰੀ ਬਾਉਲੀ ਸਾਹਿਬ, ਜਿੱਥੇ ਅੱਜ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ ਸਾਹਿਬ ਤਿੰਨਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਪੜਾਅ ਕੀਤੇ ਹਨ। ਇਹ ਉਹੀ ਸਥਾਨ ਹੈ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਭ ਤੋਂ ਪਹਿਲਾਂ ਇੱਥੇ ਕਾਰ ਸੇਵਾ ਕਰਾਈ। ਤੇ ਇਹ ਜਿਹੜਾ ਸੱਚਖੰਡ ਜੀ ਦੇ ਉੱਪਰ ਜਿਹੜਾ ਤੁਸੀਂ ਸਾਰੀ ਸੋਨੇ ਦਾ ਜਿਹੜੀ ਸੁੰਦਰਤਾ ਦੇਖਦੇ ਹੋ, ਇਹ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਖਸ਼ਿਸ਼ ਹੈ। ਤੇ ਬੇਅੰਤ ਐਸੇ ਕਾਰ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕੀਤੇ। ਤੇ ਹੁਣ ਇਹ ਤੁਸੀਂ ਦੇਖ ਰਹੇ ਹੋ, ਅਸੀਂ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਬਿਲਕੁਲ ਅੰਦਰ ਨਾਂਦੇੜ ਪਹੁੰਚ ਗਏ ਹਾਂ। ਸ਼ਹਿਰ ਦਾ ਤੁਸੀਂ ਨਜ਼ਾਰਾ ਦੇਖ ਸਕਦੇ ਹੋ ਤੇ ਤੁਸੀਂ ਦੂਰੋਂ ਹੀ ਦੇਖ ਸਕਦੇ ਹੋ ਜਿਹੜਾ ਇਹ ਅਸਤਬਲ ਦੇਖਣ ਲੱਗ ਗਿਆ ਹੈ। ਬਾਬਾ ਅਨਮੋਲ ਸਿੰਘ ਸਾਹਿਬ ਜੀ ਕਹਿੰਦੇ ਇੱਥੇ ਹੀ ਆਪ ਸਜਦੇ ਹੁੰਦੇ ਹਨ, ਜਿਹਨੂੰ ਸੋਨੇ ਦੀ ਕਾਠੀ ਦੇ ਨਾਲ ਸ਼ਿੰਗਾਰ ਕੇ ਨਿਹੰਗ ਸਿੰਘ ਤੇ ਹਜ਼ੂਰੀ ਫੌਜਾਂ ਹੱਲਾ ਕੱਢਦੀਆਂ ਹਨ ਤੇ ਬੜੀ ਸ਼ਾਹ ਸ਼ੌਕਤ ਦੇ ਨਾਲ ਗੁਰੂ ਪੰਥ ਖਾਲਸਾ ਇੱਥੇ ਹੋਲਾ ਮਹੱਲਾ ਤੇ ਬੜੀ ਖੂਬਸੂਰਤੀ ਨਾਲ ਦੁਸਹਿਰੇ ਦਾ ਤਿਉਹਾਰ ਮਨਾਉਂਦਾ ਹੈ। ਤੇ ਇਹ ਤੁਸੀਂ ਦੇਖ ਰਹੇ ਹੋ ਤੇ ਬਾਬਾ ਜੀ ਜਦੋਂ ਪਹੁੰਚ ਰਹੇ ਤੇ ਇੱਥੋਂ ਦੀਆਂ ਸੰਗਤਾਂ ਨੂੰ ਬੜਾ ਹੁੰਮ ਹੁਮਾ ਕੇ ਬਾਬਾ ਜੀ ਦਾ ਸਵਾਗਤ ਕਰਨ ਦੇ ਵਾਸਤੇ ਪਹੁੰਚਿਆ ਨੇ। ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਸਾਡੇ ਪੰਥ ਦੇ ਬੜੇ ਬੜੇ ਸੂਰਮੇ ਸਿੰਘ ਜਿਹੜੀਆਂ ਸੇਵਾਵਾਂ ਕਰਕੇ ਗੁਰੂ ਕਲਗੀਧਰ ਸਿੰਘ ਸਾਹਿਬ ਦੇ ਖੁਸ਼ੀ ਪ੍ਰਾਪਤ ਕਰਦੇ ਹਨ। ਤੇ ਇਹ ਵੀ ਬਾਬਾ ਜੀ ਦੇ ਦਰਸ਼ਨ ਕਰਨ ਦੇ ਵਾਸਤੇ ਪਹੁੰਚੇ ਨੇ। ਤੇ ਇੱਥੇ ਗੁਰੂ ਖਾਲਸਾ ਜੀ ਹੁਣ ਫੌਜਾਂ ਪਹੁੰਚ ਗਈਆਂ ਨੇ ਗੁਰਦੁਆਰਾ ਬਾਉਲੀ ਸਾਹਿਬ ਦਮਦਮਾ ਸਾਹਿਬ, ਜਿੱਥੇ ਸਾਡੇ ਪੰਥ ਦੇ ਮਹਾਨ ਜਰਨੈਲ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ ਸਾਹਿਬ ਹਜ਼ੂਰੀ ਫੌਜਾਂ ਦੇ ਨਾਲ ਆਪਣਾ ਪ੍ਰੇਮ ਪਿਆਰ ਵਾ ਸਾਂਝਾ ਕਰਦੇ ਹੋਏ। ਗੁਰੂ ਖਾਲਸਾ ਜੀ ਇਹ ਵੀ ਮਹਾਂਪੁਰਖਾਂ ਦਾ ਪਿਆਰ ਹੀ ਹੈ। ਤੇ ਇੱਧਰ ਘੋੜਸਵਾਰ ਫੌਜਾਂ ਵੀ ਆਪਣੇ ਪੂਰੀਆਂ ਤਿਆਰ ਬਰ ਤਿਆਰ, ਕਹਿੰਦੇ ਸ਼ਸਤਰ ਇਹ ਸ਼ਸਤਰਾਂ ਦੇ ਨਾਲ ਸਦਾ ਪ੍ਰੇਮ ਕਰਨ ਵਾਲੀਆਂ ਘੋੜਸਵਾਰ ਚੱਕਰਵਰਤੀ ਫੌਜਾਂ, ਇਹਨਾਂ ਦੇ ਉੱਤੇ ਗੁਰੂ ਕਲਗੀਧਰ ਸਿੰਘ ਸਾਹਿਬ ਸਦਾ ਮਿਹਰਬਾਨ ਰਹਿੰਦੇ ਨੇ। ਤੇ ਸਾਰੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਮਹਾਂਪੁਰਸ਼ਾਂ ਨੂੰ ਨਮਸਕਾਰ ਕਰਕੇ ਆਪਣੇ ਘੋੜਿਆਂ ਨੂੰ ਹੁਣ ਫੇਰੇ ਕਰਾਉਣ ਲੱਗੇ ਹਨ ਤੇ ਮਹਾਂਪੁਰਖ ਸੰਗਤਾਂ ਦੇ ਨਾਲ ਵਾਰਤਾਲਾਪ ਕਰ ਰਹੇ ਹਨ। ਤੇ ਇੱਧਰੋਂ ਘੋੜਸਵਾਰ ਫੌਜਾਂ ਵੀ ਆਪਣੇ ਉਤਰਨ ਲੱਗੀਆਂ ਹੋਈਆਂ ਹਨ। ਤੇ ਇੱਥੇ ਹੀ ਹੁਣ ਇਸ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ ਇਹ ਵੀ ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਨੇ ਪੜ੍ਹ ਕੇ ਵੇਖਣਾ ਹੋਵੇ ਤਾਂ ਉਹ ਵੀ ਵੇਖ ਸਕਦੇ ਹੋ। ਤੇ ਇਹ ਸਾਰੇ ਇੱਥੇ ਚੱਪੇ ਚੱਪੇ ਤੇ ਗੁਰੂ ਖਾਲਸਾ ਜੀ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਇਆ ਹੈ। ਜਿੱਥੇ ਜਾਓਗੇ ਉੱਥੇ ਸ਼ਹੀਦਾਂ ਦੀ ਕਲਾ ਤੁਹਾਨੂੰ ਪ੍ਰਤੱਖ ਵੇਖਣ ਨੂੰ ਮਿਲੇਗੀ। ਕਹਿੰਦੇ ਪ੍ਰਤੱਖ ਕਾਲ ਪ੍ਰਤੱਖ ਕਲਾ ਪਾਰ ਬ੍ਰਹਮ ਧਨੀਸ਼ੈ ਗ੍ਰੰਥ ਪੰਥ ਖਾਲਸ ਵਰਤੰਤਾ। ਇਹ ਉਹ ਕਲਾ ਹੈ ਜਿੱਥੇ ਗੁਰਦੁਆਰਾ ਦਮਦਮਾ ਸਾਹਿਬ ਜੀ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਸੁੰਦਰ ਦਰਬਾਰ ਸਜੇ ਹੋਏ ਹਨ ਤੇ ਜਿੱਥੇ ਮਹਾਨ ਮਹਾਨ ਜਰਨੈਲ ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ, ਜਿਨ੍ਹਾਂ ਨੇ ਇਸ ਅਸਥਾਨ ਦੀ ਸੇਵਾ ਕਰਾਈ। ਤੇ ਇੱਥੇ ਥੋੜ੍ਹੇ ਸਮੇਂ ਪਹਿਲਾਂ ਸਿੰਘਾਂ ਨੇ ਰਗੜੇ ਪਾਏ ਸਨ। ਉੱਥੇ ਕਿਹਾ ਜਾਂਦਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਿੰਘ ਇੱਥੇ ਆ ਕੇ ਰਗੜੇ ਲਾਉਂਦੇ ਸਨ, ਬੜੇ ਤਿਆਰ ਬਰ ਤਿਆਰ ਪਹਿਰੇ ਦੇ ਵਿੱਚ ਰਹਿ ਕੇ ਆਪਣੇ ਸਾਰੇ ਪਹਿਰੇ ਨਿਭਾਉਂਦੇ ਸਨ। ਤੇ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਦੇ ਦਰਬਾਰ ਸਜੇ ਹੋਏ ਹਨ, ਆਪ ਜੀ ਦਰਸ਼ਨ ਦਿਦਾਰੇ ਕਰ ਸਕਦੇ ਹੋ। ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ।
ਤੇ ਬਖਸ਼ਿਸ਼ਾਂ ਤਾਂ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਦੀਆਂ ਹਨ ਨਾ, ਜਿਹੜਾ ਅੱਜ ਗੁਰੂ ਕਾ ਪੰਥ ਖਾਲਸਾ ਇਹ ਮਹਾਨ ਤਿਉਹਾਰ ਮਨਾਉਣ ਦੇ ਵਾਸਤੇ ਪਹੁੰਚਿਆ ਹੈ। ਕਹਿੰਦੇ ਜੇ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਦਾ ਪੰਥ ਅੱਜ ਇਸ ਸੰਸਾਰ ਦੇ ਉੱਤੇ ਕਮਾਂਡ ਨਾ ਕਰਦਾ ਹੁੰਦਾ ਨਾ, ਹੋਤੀ ਕੁਚੀਲਤਾ ਸਭੈ ਸੁੰਨਤ ਕੁਰਾਨ ਕੀ, ਇੱਥੇ ਸਾਰੇ ਮੁਹੰਮਦ ਖਾਨ ਬਿਸਮਿੱਲਾ ਇਹੀ ਸਾਰੇ ਕਰਦੇ ਮਿਲਦੇ ਸਨ। ਪਰ ਜੇ ਗੁਰੂ ਕਲਗੀਧਰ ਸਿੰਘ ਸਾਹਿਬ ਹੱਕ ਸੱਚ ਦਾ ਨਿਆਂ ਕਰਨ ਵਾਸਤੇ ਤੇਗ ਨਾ ਚੁੱਕਦੇ ਤੇ ਅੱਜ ਇਹ ਬਖਸ਼ਿਸ਼ਾਂ ਨਹੀਂ ਸੀ ਹੋਣੀਆਂ ਸੱਚ ਨਿਆਂ ਦੀਆਂ। ਅੱਜ ਇਹ ਸ਼ਸਤਰ ਪੂਜਨ ਦਿਵਸ ਹੈ ਤੇ ਸ਼ਸਤਰ ਪੂਜਨ ਦਿਵਸ ਨੂੰ ਮਨਾਉਣ ਦੇ ਵਾਸਤੇ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਹੋਈਆਂ ਨੇ। ਤੇ ਸਾਡੇ ਪੰਥ ਦੇ ਮਹਾਨ ਸੂਰਮੇ ਸਿੰਘ ਆਪਣੇ ਤਿਆਰ ਬਰ ਤਿਆਰ ਹੋ ਕੇ ਹੁਣ ਕਮਰ ਕਸੇ ਕਰਕੇ ਇਰਾਕਿਆਂ ਨੂੰ ਫੇਰਨ ਦੇ ਵਾਸਤੇ ਤਿਆਰ ਬਰ ਤਿਆਰ ਹੋਏ ਹਨ। ਤੇ ਇਹ ਤੁਸੀਂ ਦੇਖ ਸਕਦੇ ਹੋ, ਸਾਡੇ ਬੜੇ ਪਿਆਰ ਦੇ ਨਾਲ ਇਹ ਟਰੱਕ ਆਲੇ ਦੁਆਲੇ ਪਿਛਾਂਹ ਕਰ ਰਹੇ ਹਨ ਤੇ ਇੱਕ ਟਰੱਕ ਹਜੇ ਪਿਛਾਂਹ ਕਰ ਰਹੇ ਹਨ ਤੇ ਇੱਕ ਗਾਂਹ ਲੈ ਗਏ। ਜਦੋਂ ਉਹਦੇ ਵਿੱਚੋਂ ਘੋੜੇ ਕੱਢਣਗੇ ਤੇ ਉਦੋਂ ਫਿਰ ਉਹ ਟਰੱਕ ਲਿਆ ਕੇ ਤੇ ਸਾਰਾ ਲੰਗਰ ਪਾਣੀ ਦਾ ਜੋ ਵਿਵੇਕ ਦਾ ਪਹਿਰਾ ਹੈ, ਸਾਰਾ ਵਿਵੇਕ ਦੇ ਸਾਰਾ ਪਹਿਰਾ ਹੈ, ਉਹ ਸਿੰਘ ਬਰਤਨ ਭਾਂਡਾ ਲੈਣ ਦੇ ਵਾਸਤੇ ਦੂਸਰੇ ਖਜ਼ਾਨੇ ਦੇ ਵਿੱਚੋਂ ਲੈ ਕੇ ਆਉਣਗੇ। ਇਹਦੇ ਵਿੱਚ ਹੁਣ ਜਿਹੜੇ ਪੰਥ ਦੇ ਇਰਾਕੇ ਹਨ, ਉਹ ਸਿੰਘ ਕੱਢਣ ਦੇ ਵਾਸਤੇ ਤਿਆਰ ਬਰ ਤਿਆਰ ਹੋਏ ਹਨ। ਤੇ ਸਾਹਮਣੇ ਤੁਸੀਂ ਬਾਬਾ ਅਨਮੋਲ ਸਿੰਘ ਜੀ ਜਿਹੜੇ ਉਹ ਵੀ ਸੁਭਾਇਮਾਨ ਹੋਏ ਹਨ ਤੇ ਸਾਰੇ ਇਰਾਕਿਆਂ ਨੂੰ ਵੇਖ ਕੇ ਆਪਣੀਆਂ ਕਹਿੰਦੇ ਨੇਤਰ ਪ੍ਰਕਾਸ਼ ਕੀਆ ਗੁਰਦੇਵ, ਜਿੱਧਰ ਵੇਖ ਲੈਂਦੇ ਹਨ ਉਧਰ ਹੀ ਬਖਸ਼ਿਸ਼ਾਂ ਕਰ ਦਿੰਦੇ ਹਨ, ਉਧਰ ਹੀ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਡਾਢੀ ਸਵੱਲਾ ਨਿਗਾਹ ਕਰ ਦਿੰਦੇ ਹਨ। ਐਸੀਆਂ ਬਖਸ਼ਿਸ਼ਾਂ ਹਨ ਇਹ ਸੱਚਖੰਡ ਦੀ ਧਰਤੀ ਦੇ ਉੱਪਰ। ਤੇ ਗੁਰੂ ਕੇ ਪੰਥ ਖਾਲਸੇ ਦੇ ਉਤਾਰੇ ਹੋ ਗਏ ਹਨ ਤੇ ਥੋੜ੍ਹੇ ਸਮੇਂ ਦੇ ਅੰਦਰ ਤੇ ਥੋੜ੍ਹੇ ਸਮੇਂ ਦੇ ਅੰਦਰ ਹੀ ਹੁਣ ਘੋੜੇ ਉਤਾਰੇ ਜਾਣਗੇ। ਸਾਡੇ ਬੜੇ ਪਿਆਰ ਵਾਲੇ ਸਿੰਘ ਭਾਈ ਸਾਹਿਬ ਭਾਈ ਆਕਾਸ਼ਦੀਪ ਸਿੰਘ ਜੀ, ਉਹਨਾਂ ਦਾ ਬੜਾ ਹੀ ਜੰਗੀ ਜਿਹੜਾ ਘੋੜਾ ਸਨੀ ਸਿੰਘ, ਹੁਣ ਉਹਨਾਂ ਨੂੰ ਵੀ ਬੜੇ ਪ੍ਰੇਮ ਸਹਿਤ ਉਤਾਰਨਗੇ। ਤੇ ਇੱਧਰ ਤੁਸੀਂ ਵੇਖ ਸਕਦੇ ਹੋ ਸੇਵਾ ਦੇ ਵਿੱਚ ਜੁਟੇ ਹੋਏ ਹਨ। ਕਹਿੰਦੇ ਸਵਸਤ ਬਿਵਸਤ ਹਰ ਕੀ ਸੇਵਾ ਮਦੰਤ ਪ੍ਰਭ ਜਾਪਨ, ਨਾਨਕ ਰੰਗ ਲਗਾ ਪਰਮੇਸ਼ਰ ਬਹੁੜ ਜਨਮ ਨ ਛਾਪਨ। ਇਸ ਪੰਥ ਦੇ ਵਿੱਚ ਤਾਂ ਸੇਵਾ ਸਿਮਰਨ ਤੇ ਕਿਰਤ ਬਿਰਤੀ ਕੰਮ ਆਉਂਦੀ ਹੈ ਭਾਈ। ਹੋਰ ਮੈਂ ਮੇਰੀ ਜਬ ਤਨਹਿ ਮਿਟਾਈ, ਤਬ ਤੇ ਭੇਦ ਕਿਛ ਰਹਿ ਨਾ ਜਾਈ। ਜਦੋਂ ਮੈਂ ਮੇਰੀ ਖਤਮ ਹੋ ਗਈ ਉਦੋਂ ਸਾਰਾ ਕੁਝ ਖਤਮ ਹੋ ਜਾਂਦਾ ਹੈ। ਤੇ ਹੁਣ ਤੁਸੀਂ ਵੇਖੋਗੇ ਥੋੜ੍ਹੇ ਸਮੇਂ ਦੇ ਅੰਦਰ ਹੀ ਸਿੰਘ ਇਹ ਘੋੜਿਆਂ ਨੂੰ ਇਰਾਕਿਆਂ ਨੂੰ ਲਾਹ ਕੇ ਥੱਲੇ ਤੇ ਫਿਰ ਆਪਣੇ ਜਿਹੜੇ ਅਸਥਾਨਾਂ ਦੇ ਉੱਪਰ ਝੋਲੀਆਂ ਲਾ ਕੇ ਉਹਨਾਂ ਨੂੰ ਪੱਠੇ ਨੀਰੇ ਦਾਣੇ ਪਾਣੀ ਦਾ ਸਾਰਾ ਜਲ ਪਾਣੀ ਵਿਖਾਉਣਗੇ। ਤੇ ਇਹ ਵੀ ਵੱਡੀ ਸੇਵਾ ਹੈ। ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਇਸ ਸੰਸਾਰ ਦੇ ਉੱਪਰ ਚੱਕਰਵਿਰਤੀ ਵਿਚਰੇ ਸਨ ਨਾ, ਤੇ ਕਿਸੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਬਚਨ ਕੀਤਾ ਵੀ ਜਿਹੜੇ ਭਾਈ ਮਰਦਾਨਾ ਜੀ ਸਨ ਉਹਨਾਂ ਨੇ ਕਦੇ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਾਥ ਨਹੀਂ ਜੇ ਛੱਡਿਆ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਹਿੰਦੇ ਕਹਿੰਦੇ ਸਾਡਾ ਕਿਹੜਾ ਉਹਨਾਂ ਨੇ ਛੱਡਿਆ ਹੈ। ਤੇ ਸਿੱਖਾਂ ਨੇ ਅਚਨਚੇਤ ਹੋ ਕੇ ਪੁੱਛਿਆ, ਮਹਾਰਾਜ ਇਹ ਕੀ ਬਚਨ? ਕਹਿੰਦੇ ਜਿਹੜਾ ਇਹ ਸਾਡਾ ਨੀਲਾ ਇਰਾਕਾ ਹੈ ਨਾ, ਖਾਲਸਾ ਸੋ ਜੋ ਚੜ੍ਹੈ ਤੁਰੰਗ, ਖਾਲਸਾ ਸੋ ਜੋ ਕਰਹਿ ਨਿਤ ਜੰਗ। ਕਹਿੰਦੇ ਜਿਹੜਾ ਇਹ ਸਾਡਾ ਨੀਲਾ ਇਰਾਕਾ ਹੈ ਇਹ ਭਾਈ ਮਰਦਾਨਾ ਜੀ ਹਨ।
ਇਹ ਜੁਗਾਂ ਜੁਗਾਂਤਰਾਂ ਤੋਂ, ਸਤ ਯੁੱਗ ਦੇ ਸਮੇਂ ਤੋਂ ਇਹ ਸਾਡੇ ਨਾਲ ਹੀ ਯੁੱਧ ਕਰਦੇ ਆਉਂਦੇ ਹਨ ਤੇ ਕਦੇ ਇਹ ਸਾਡੇ ਸਹਾਈ ਬਾਲ ਮਿੱਤਰ ਬਣ ਕੇ ਸਾਡੇ ਨਾਲ ਵਿਚਰਦੇ ਹਨ ਤੇ ਕਦੇ ਸਾਡੇ ਨਾਲ ਜੰਗ ਦੇ ਇਰਾਕੇ ਬਣ ਕੇ ਵਿਚਰਦੇ ਹਨ। ਤੇ ਹੁਣ ਇਹ ਕਲਯੁੱਗ ਦਾ ਸਮਾਂ ਬਣਿਆ ਹੈ, ਇਹ ਸਾਡੇ ਪਿੱਠ ਦੇ ਨਾਲ ਪਿੱਠ ਜੋੜ ਕੇ ਸਾਡੇ ਨਾਲ ਜੰਗ ਦੇ ਮੈਦਾਨ ਦੇ ਅੰਦਰ ਇਹ ਸਾਡੀ ਸਹਾਇਤਾ ਕਰਦੇ ਹਨ। ਗੁਰੂ ਖਾਲਸਾ ਜੀ, ਭਾਈ ਮਰਦਾਨੇ ਜੀ ਨਾਲ ਤੇ ਛੇਵੇਂ ਪਾਤਸ਼ਾਹ ਨੇ ਜਾਨ ਭਾਈ ਹੋਣ ਦਾ ਮਾਣ ਬਖਸ਼ਿਸ਼ ਕੀਤਾ। ਜਾਨ ਭਾਈ ਤੋਂ ਮਤਲਬ ਆਪਦੀ ਜਾਨ ਨਾਲੋਂ ਵੀ ਵੱਧ ਪਿਆਰਾ, ਜਿਹਦੇ ਤੋਂ ਜਾਨ ਵੀ ਵਾਰੇ ਕਰ ਦਈਏ, ਐਸਾ ਇਰਾਕਿਆਂ ਦੇ ਨਾਲ ਪ੍ਰੇਮ ਪਿਆਰ ਬਖਸ਼ਿਸ਼ ਕੀਤਾ ਹੈ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਨੇ। ਤੇ ਹੁਣ ਥੋੜ੍ਹੇ ਸਮੇਂ ਦੇ ਅੰਦਰ ਹੀ ਦੇਖ ਸਕਦੇ ਹੋ ਸਿੰਘ ਹੁਣ, ਤੇ ਹੁਣ ਪਹਿਲਾ ਜਿਹੜਾ ਘੋੜਾ ਹੈ ਹੁਣ ਇਹ ਤੁਹਾਡੇ ਸਾਹਮਣੇ ਉਤਾਰਿਆ ਜਾਵੇਗਾ। ਤੇ ਇਹ ਵੀ ਗੁਰੂ ਖਾਲਸਾ ਜੀ ਐਵੇਂ ਨਹੀਂ ਕੋਈ ਜਿਹੜਾ ਮਰਜ਼ੀ ਚੜ੍ਹਾ ਲੇ, ਜਿਹੜਾ ਮਰਜ਼ੀ ਉਤਾਰ ਲਏ, ਇਹ ਵੀ ਵਿਧੀ ਹੈ। ਇਹ ਜਿਹੜੇ ਗੁਰੂ ਪੰਥ ਖਾਲਸੇ ਦੇ ਵਿੱਚ ਆ ਕੇ ਦੇਖਦੇ ਹਾਂ। ਤੇ ਨਹੀਂ ਤੇ ਐਵੇਂ ਕੋਈ ਘੋੜੇ ਨੂੰ ਚੜ੍ਹਾਵੇ ਤੇ ਕੋਈ ਗੋਡਾ ਗਿੱਟਾ ਕਿਸੇ ਪਾਸੋਂ ਛੁਲਾ ਬਹਿੰਦਾ ਜਾਂ ਕੁਝ ਵੀ ਕਰ ਲੈਂਦਾ, ਇਹ ਕੱਚੇ ਸਵਾਰ ਦੀ ਨਿਸ਼ਾਨੀ ਹੈ। ਤੇ ਪੰਥ ਦੇ ਵਿੱਚ ਆ ਕੇ ਬੜੇ ਤਜਰਬੇ, ਬੜੀਆਂ ਚੀਜ਼ਾਂ ਸਿੱਖਾਂ ਸਿੱਖਣ ਨੂੰ ਮਿਲਦੀਆਂ ਹਨ। ਤੇ ਹੁਣ ਇਹ ਜਿਹੜਾ ਪਹਿਲਾ ਘੋੜਾ ਹੈ, ਇਹ ਜਿਹੜਾ ਸਾਰਿਆਂ ਨਾਲੋਂ ਗੁਰੂ ਖਾਲਸਾ ਜੀ ਇਹ ਹੈ ਸਨੀ। ਇਹ ਸਨੀ ਘੋੜਾ ਜਿਹੜਾ ਸਾਰਿਆਂ ਨਾਲੋਂ ਪਹਿਲਾਂ ਉਤਰਿਆ ਹੈ ਤੇ ਇਹ ਤੁਸੀਂ ਦੇਖ ਸਕਦੇ ਹੋ ਬੜਾ ਬਲੀ ਤਿਆਰ ਬਰ ਤਿਆਰ ਘੋੜਾ ਹੈ। ਇਹ ਵੀ ਇਹ ਵੀ ਸਾਡੇ ਵੀਰ ਆਕਾਸ਼ਦੀਪ ਸਿੰਘ ਦਾ ਘੋੜਾ ਹੈ। ਬੜੇ ਪ੍ਰੇਮ ਦੇ ਨਾਲ ਬੜਾ ਤਿਆਰ ਬਰ ਤਿਆਰ ਸਿੰਘ ਹੈ, ਇਹ ਵੀ ਵੀਰ ਸੇਵਾ ਕਰਦਾ ਹੈ ਉਹਦੀ। ਤੇ ਅੰਦਰ ਜਿਹੜਾ ਕਬੂਤਰ ਘੋੜੇ ਦਾ ਜਿਹੜਾ ਕਾਜਾ ਲਾਹਿਆ ਜਾ ਰਿਹਾ ਹੈ ਤੇ ਉਹਨੂੰ ਵੀ ਹੁਣ ਬਾਹਰ ਕੱਢਣ ਦੀ ਤਿਆਰੀ ਹੈ। ਗੁਰੂ ਖਾਲਸਾ ਜੀ, ਬੜਾ ਜ਼ਹਿਰੀ ਘੋੜਾ ਹੈ ਇਹ ਵੀ, ਤੇ ਇਹਨੂੰ ਵੀ ਹੁਣ ਥੱਲੇ ਉਤਾਰ ਕੇ ਇਹਨੂੰ ਸੈਰ ਕਰਾਈ ਜਾਵੇਗੀ। ਤੇ ਸਾਡੇ ਗਿਆਨੀ ਜੀ ਗਿਆਨੀ ਜੀ ਗਿਆਨੀ ਅਰਸ਼ਦੀਪ ਸਿੰਘ ਜੀ, ਉਹ ਵੀ ਪਹੁੰਚੇ ਹੋਏ ਹਨ। ਗੁਰੂ ਖਾਲਸਾ ਜੀ ਆਪੋ ਆਪਣੀ ਜ਼ਿੰਮੇਵਾਰੀ ਹੈ, ਸਭ ਨਿਭਾਉਂਦੇ ਹਨ। ਤੇ ਜਦੋਂ ਹੁਣ ਕਬੂਤਰ ਘੋੜੇ ਨੂੰ ਗੁਰੂ ਖਾਲਸਾ ਜੀ ਉਤਾਰ ਕੇ ਲਿਆ ਗਿਆ ਹੈ, ਹੁਣ ਜਿਹੜਾ ਅਖੀਰਲਾ ਘੋੜਾ ਹੈ ਜੋਧਾ, ਹੁਣ ਜੋਧੇ ਘੋੜੇ ਨੂੰ ਲੈ ਕੇ ਜਾਇਆ ਜਾਵੇਗਾ। ਤੇ ਉਸ ਤੋਂ ਬਾਅਦ ਬੜੇ ਬੜੇ ਬਲੀ ਘੋੜੇ ਹਨ, ਡਾਕੂ ਘੋੜਾ ਇਸ ਤੋਂ ਥੋੜ੍ਹੇ ਸਮੇਂ ਬਾਅਦ ਫਿਰ ਲੈ ਕੇ ਜਾਇਆ ਜਾਵੇਗਾ। ਤੇ ਇਹ ਤੁਸੀਂ ਹੁਣ ਦੇਖ ਸਕਦੇ ਹੋ ਬਾਬਾ ਅਨਮੋਲ ਸਿੰਘ ਜੀ ਇੱਥੇ ਕਹਿੰਦੇ ਬਾਬਾ ਅਨਮੋਲ ਸਿੰਘ ਜੀ ਗੁਰੂ ਖਾਲਸਾ ਜੀ ਜਦੋਂ ਕਹਿੰਦੇ ਦੁਸ਼ਹਿਰੇ ਦਾ ਮਹੱਲਾ ਜਦੋਂ ਸਿੰਘ ਕੱਢਦੇ ਹਨ ਨਾ, ਤੇ ਕਹਿੰਦੇ ਉਹ ਘੋੜੇ ਨੂੰ ਐਨ ਸੋਨੇ ਦੀ ਕਾਠੀ ਦੇ ਨਾਲ ਮੜ੍ਹ ਕੇ ਐਨ ਤਿਆਰ ਬਰ ਤਿਆਰ ਕੀਤਾ ਜਾਂਦਾ ਹੈ। ਤੇ ਕਹਿੰਦੇ ਜਦੋਂ ਉਹ ਘੋੜਾ ਮਹੱਲੇ ਦੇ ਉੱਪਰ ਸਵਾਰ ਹੁੰਦਾ ਹੈ ਨਾ, ਤੇ ਪੂਰਾ ਪਸੀਨੇ ਦੇ ਨਾਲ ਝਗਾ ਝੱਗ, ਐਨ ਪਸੀਨੇ ਦੇ ਨਾਲ ਪੂਰਾ ਥੱਕਿਆ ਹੁੰਦਾ ਹੈ। ਤੇ ਇਹ ਸਾਡੇ ਸਿੰਘਾਂ ਦਾ ਮੰਨਣਾ ਹੈ ਤੇ ਸਾਡਾ ਵੀ ਪ੍ਰਤੱਖ ਗੁਰੂ ਕੇ ਪੰਥ ਖਾਲਸੇ ਦਾ ਵੀ ਇਹੀ ਮੰਨਣਾ ਹੈ। ਕਹਿੰਦੇ ਗੁਰੂ ਕਲਗੀਧਰ ਸਿੰਘ ਸਾਹਿਬ ਆਪ ਕਮਾਂਡ ਕਰਦੇ ਹਨ, ਆਪ ਉਹ ਨੀਲੇ ਘੋੜੇ ਦੇ ਬਾਬਾ ਅਨਮੋਲ ਸਿੰਘ ਜੀ ਤੇ ਸਵਾਰ ਹੋ ਕੇ ਦੁਸ਼ਹਿਰੇ ਦੇ ਘੋੜੇ ਦੇ ਮਹੱਲੇ ਦੁਸ਼ਹਿਰੇ ਦੇ ਮਹੱਲੇ ਦੀ ਆਪ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਰਹਿਨੁਮਾਈ ਕਰਦੇ ਹਨ। ਇਹ ਅਸੀਂ ਨਹੀਂ, ਇਹ ਪੰਥ ਦਾ ਤਵਾਰੀਖ ਤੇ ਅੱਜ ਤੱਕ ਇਹ ਸਿੰਘ ਕਹਿੰਦੇ ਹਨ। ਤੇ ਕਹਿੰਦੇ ਜਦੋਂ ਬਾਬਾ ਨਿਧਾਨ ਸਿੰਘ ਜੀ ਜਦੋਂ ਇਸ ਅਖੀਰਲੇ ਸਮੇਂ ਜਾਣ ਲੱਗੇ ਨਾ, ਮਨ ਭਰ ਗਿਆ ਵੀ ਹੁਣ ਤਾਂ ਕੋਈ ਨਹੀਂ ਜੇ ਸਾਥ ਦਿੰਦਾ, ਹੁਣ ਤੇ ਕੋਈ ਨਹੀਂ ਜੇ ਬਾਤ ਪੁੱਛਦਾ ਦੁਨੀਆ ਵਾਲਾ। ਗੁਰੂ ਕਲਗੀਧਰ ਸਿੰਘ ਸਾਹਿਬ ਜੀ ਸੱਚਖੰਡ ਤੋਂ ਹੁੰਦੇ ਕਹਿ ਕੇ ਗਏ, ਕਹਿੰਦੇ ਬਾਬਾ ਨਿਧਾਨ ਸਿੰਘ ਜੀ ਕਿੱਧਰ ਚੱਲੇ ਜੋ?
ਇਹ ਗੀਝਾ ਸਾਡਾ ਤੇ ਜੇਬ ਸਾਡੀ ਤੇ ਹੱਥ ਤੁਹਾਡਾ, ਤੇ ਜਿੰਨਾ ਖਜ਼ਾਨੇ ਦੀ ਜ਼ਰੂਰਤ ਹੋਵੇ ਓਨਾ ਵਰਤ ਲਾ ਜੇ, ਤੁਹਾਡੇ ਖਜ਼ਾਨੇ ਦੇ ਵਿੱਚ ਕੋਈ ਕਮੀ ਨਾ ਜਾਵੇਗੀ। ਗੁਰੂ ਖਾਲਸਾ ਜੀ, ਇਹ ਬਖਸ਼ਿਸ਼ਾਂ ਇਹ ਅੱਜ ਤੱਕ ਗੁਰੂ ਪੰਥ ਖਾਲਸੇ ਦੇ ਵਿੱਚ ਵਰਤਦੀਆਂ ਹਨ। ਤੇ ਕਹਿੰਦੇ ਜਦੋਂ ਕੋਈ ਵੀ ਕਿਸੇ ਪ੍ਰਕਾਰ ਦੀ ਮਨੋਕਾਮਨਾ, ਕਿਸੇ ਦੇ ਵਾਧਾ ਖਾਧਾ ਫੁੱਲਦਾ ਨਾ ਹੋਵੇ, ਕੋਈ ਫਸਲ ਬਾੜੀ ਨਾ ਰਾਜੀ ਹੁੰਦੀ ਹੋਵੇ, ਕੋਈ ਘਰ ਪਰਿਵਾਰ ਦੇ ਵਿੱਚ ਆਦ ਵਿਆਧ ਕਲੇਸ਼ ਹੁੰਦਾ ਹੋਵੇ, ਤੇ ਕਹਿੰਦੇ ਜਦੋਂ ਕੋਈ ਭਾਵਨਾ ਦੇ ਨਾਲ ਆ ਕੇ ਇਹਨਾਂ ਅਰਾਕਿਆਂ ਨੂੰ ਤਲੀ ਤੇ ਰੱਖ ਕੇ ਕੋਈ ਛੋਲੇ ਵੀ ਚਵਾ ਜੇ ਨਾ, ਕਹਿੰਦੇ ਜਿਵੇਂ ਜਿਵੇਂ ਇਹ ਆਪਣੇ ਦੰਦਾਂ ਥੱਲੇ ਰੱਖ ਕੇ ਛੋਲੇ ਚੱਬਦੇ ਹਨ, ਉਵੇਂ ਉਵੇਂ ਉਹ ਜਿਹੜੇ ਜਿਹੜੇ ਅੱਗੇ ਜਿਹੜਾ ਕੋਈ ਵੀ ਕਿਸੇ ਪ੍ਰਕਾਰ ਦਾ ਰੋਗੀ ਹੈ ਜਾਂ ਕਿਸੇ ਵੀ ਪ੍ਰਕਾਰ ਦਾ ਜਿਹੜਾ ਵਿਘਨ ਦੇ ਵਿੱਚ ਪਿਆ ਹੋਇਆ ਹੈ, ਕਹਿੰਦੇ ਉਹਦੇ ਦੁੱਖ ਕੱਟ ਕੇ ਰੱਖ ਦਿੰਦੇ ਹਨ ਇਹ ਗੁਰੂ ਕੇ ਅਰਾਕੇ। ਐਡੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਹਨ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਨੇ। ਤੇ ਹੁਣ ਇਹ ਗੁਰੂ ਕੇ ਪੰਥ ਖਾਲਸੇ ਦੇ ਸਾਰੇ ਅਰਾਕੇ ਉਤਰ ਗਏ ਹਨ। ਅਖੀਰਲਾ ਜਿਹੜਾ ਵਛੇਰਾ ਹੈ ਉਹ ਹੁਣ ਲਾਲੀ ਰਹਿ ਗਿਆ ਹੈ, ਤੇ ਇਹਨੂੰ ਉਤਾਰ ਕੇ ਹੁਣ ਸਾਰੇ ਘੋੜਿਆਂ ਨੂੰ ਫਿਰਾਇਆ ਜਾਵੇਗਾ ਤੇ ਫਿਰ ਉਹਨਾਂ ਦੇ ਵੱਖੋ ਵੱਖਰੇ ਸਥਾਨ ਤੇ ਲਾ ਕੇ ਤੇ ਉਹਨਾਂ ਨੂੰ ਜਲ ਪਾਣੀ ਵਿਖਾਇਆ ਜਾਵੇਗਾ। ਤੇ ਇਹ ਤੁਸੀਂ ਵੇਖ ਸਕਦੇ ਹੋ, ਇਹ ਵੱਖਰਾ ਨਜ਼ਾਰਾ ਕਿਤੇ ਵੇਖਣ ਨੂੰ ਨਹੀਂ ਜੇ ਮਿਲ ਸਕਦਾ। ਹਾਂਜੀ, ਗੁਰੂ ਖਾਲਸਾ ਦੀ ਨਿਸ਼ਾਨਾ ਨਗਾਰਿਆਂ ਤਾਬਿਆਂ ਦੀ ਹੇਠ ਸਾਡੇ ਪੰਥ ਦੇ ਨਿਸ਼ਾਨ ਜਾ ਰਹੇ ਹਨ ਤੇ ਪੰਥ ਦੇ ਮਹਾਨ ਜਰਨੈਲ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ ਸਾਹਿਬ, ਉਹ ਵੀ ਆਪਣੀ ਆਗਿਆ ਤਾਬਿਆ ਹੇਠ ਰਹਿ ਕੇ ਸਾਰੇ ਪਹਿਰੇ ਕਰਾ ਰਹੇ ਹਨ ਤੇ ਸਾਰੇ ਫੌਜਾਂ ਦੇ ਪਹਿਰੇ ਆਪਣੀ ਆਗਿਆ ਤਾਬਿਆ ਦੇ ਹੇਠ ਮਹਾਂਪੁਰਖ ਆਪ ਹੀ ਕਰਾ ਰਹੇ ਹਨ। ਤੇ ਜਿੰਨੇ ਵੀ ਪ੍ਰਕਾਰ ਦੇ ਇੱਥੇ ਪ੍ਰਬੰਧ ਹੈ, ਇਹ ਨਹੀਂ ਵੀ ਮਹਾਂਪੁਰਖਾਂ ਦੀ ਅੱਖ ਤੋਂ ਉਹਲੇ ਕੋਈ ਕਾਰਜ ਹੋ ਜਾਵੇਗਾ। ਸਾਰੇ ਮਹਾਂਪੁਰਖਾਂ ਨੇ ਆਪਣੇ ਹੱਥੀਂ ਕਾਰਜ ਕਰਵਾਉਂਦੇ ਹਨ, ਫੌਜਾਂ ਦੇ ਨਾਲ ਪ੍ਰੇਮ ਪਿਆਰ ਨਾਲ ਵਿਚਰ ਕੇ ਪ੍ਰੇਮ ਪਿਆਰ ਦਾ ਸੌਦਾ ਰੱਖ ਕੇ ਸਾਰਿਆਂ ਨੂੰ ਬਚਨ ਕਰਦੇ ਹਨ। ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਂਪੁਰਖਾਂ ਦੀ ਇਹੀ ਅੱਜ ਤੱਕ ਕਲਾ ਵੇਖਣ ਨੂੰ ਮਿਲਦੀ ਹੈ। ਜਿਹੜਾ ਵੀ ਮਿਲਦਾ ਹੈ ਇਹੀ ਕਹਿੰਦਾ ਹੈ ਮਹਾਂਪੁਰਖਾਂ ਦੇ ਵਿੱਚ ਪ੍ਰੇਮ ਦੀ ਮੂਰਤ ਹਨ। ਤੇ ਮਹਾਂਪੁਰਖ ਆਪ ਆਪਣੇ ਹੱਥੀਂ ਨਿਸ਼ਾਨਾਂ ਦਾ ਅਰਦਾਸਾ ਕਰਾ ਰਹੇ ਹਨ ਤੇ ਇੱਕ ਵਾਰੀ ਇੱਕ ਨਿਸ਼ਾਨ ਦਾ ਕਮਰ ਕਸਾ ਕਰਾਇਆ ਜਾ ਰਿਹਾ ਹੈ ਤੇ ਥੋੜ੍ਹੇ ਸਮੇਂ ਦੇ ਅੰਦਰ ਜਿਹੜੇ ਦੂਸਰੇ ਨਿਸ਼ਾਨ ਸਾਹਿਬ ਹਨ ਉਹਨਾਂ ਦੀ ਪਰਿਕਰਮਾ ਕਰਾ ਕੇ ਸ਼ਹੀਦੀ ਦੇਗਾਂ ਲੱਗ ਰਹੀਆਂ ਹਨ। ਉੱਧਰ ਪਰਿਕਰਮਾ ਕਰਾ ਕੇ ਥੋੜ੍ਹੇ ਸਮੇਂ ਤੱਕ ਉਹਨਾਂ ਨਿਸ਼ਾਨਾਂ ਦੀ ਵੀ ਅਰਦਾਸਾ ਹੋਵੇਗਾ ਤੇ ਸਾਰੀਆਂ ਮਿਸਲਾਂ ਦੇ ਨਿਸ਼ਾਨ ਇਕੱਤਰਿਤ ਕਰਕੇ ਅਰਦਾਸਾ ਕਰਕੇ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ ਸਾਹਿਬ ਤਿੰਨਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਅੱਗੇ ਸਾਰੇ ਕਾਰਜ ਆਰੰਭ ਹੋਣਗੇ। ਤੇ ਸਾਰੇ ਪੰਥ ਦੇ ਚੜ੍ਹਦੀ ਕਲਾ ਵਾਲੇ ਸਿੰਘ ਆਪੋ ਆਪਣੇ ਪਹਿਰਿਆਂ ਦੇ ਉੱਤੇ ਜੁਟੇ ਹੋਏ ਹਨ। ਤੇ ਜਿਹੜੇ ਤੁਸੀਂ ਵੇਖ ਸਕਦੇ ਹੋ ਪੰਥ ਦੇ ਨਿਸ਼ਾਨ, ਉਹ ਵੀ ਗੁਰੂ ਪੰਥ ਖਾਲਸੇ ਦਰਬਾਰਾਂ ਦੇ ਅੰਦਰ ਪਹੁੰਚ ਗਏ ਹਨ ਤੇ ਗੁਰੂ ਕਲਗੀਧਰ ਸਿੰਘ ਸਾਹਿਬ ਜੀ ਦੇ ਦਰਬਾਰਾਂ ਦੇ ਸਨਮੁਖਾਨ ਹੋ ਕੇ ਤੇ ਫਿਰ ਜਾ ਕੇ ਆਪਣੇ ਨਿਸ਼ਾਨਾਂ ਦੇ ਤਾਬੇ ਹੇਠ ਜਾਣ ਪਹੁੰਚਣਗੇ। ਤੇ ਇਹ ਕਲਾ ਅੱਜ ਤੱਕ ਤੁਸੀਂ ਦੇਖ ਲਓ ਕਿਤੇ ਵੇਖਣ ਨੂੰ ਨਹੀਂ ਜੇ ਮਿਲਦੀ। ਇਹ ਜਿਹੜੇ ਨਿਸ਼ਾਨ ਨਿਹੰਗ ਸਿੰਘ ਲੈ ਕੇ ਵਿਚਰਦੇ ਹਨ ਨਾ, ਇੱਕ ਨਿਸ਼ਾਨ ਸਾਹਿਬ ਹੁੰਦੇ ਹਨ ਜਿਹੜੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਵੇਖਦੇ ਹਾਂ, ਉਹ ਨਿਸ਼ਾਨ ਸਾਹਿਬ ਦੀ ਇਹ ਨਿਸ਼ਾਨੀ ਹੈ ਵੀ ਇੱਥੇ ਆਪ ਗੁਰੂ ਕਲਗੀਧਰ ਸਿੰਘ ਸਾਹਿਬ ਦੀ ਨਿ- ਨਿਸ਼ਾਨੀ ਹੈ, ਸਿੱਖੀ ਸੇਵਕੀ ਹੈ। ਪਰ ਜਿਹੜੇ ਇਹ ਬੈਰ ਕੇ ਨਿਸ਼ਾਨ ਹਨ ਜਿਹੜੇ ਨਿਹੰਗ ਸਿੰਘ ਲੈ ਕੇ ਚੜ੍ਹਦੇ ਹਨ, ਇਹ ਯੁੱਧ ਦੇ ਨਿਸ਼ਾਨ ਹਨ, ਜਿਹੜੇ ਯੁੱਧ ਦੇ ਜੰਗ ਦੇ ਮੈਦਾਨ ਦੇ ਅੰਦਰ ਲੈ ਕੇ ਚੜ੍ਹੇ ਜਾਣ, ਜਿਨ੍ਹਾਂ ਦੇ ਨਾਲ ਸੂਰਮਿਆਂ ਦੇ ਆਹੂ ਲਾ ਕੇ ਰੱਖ ਦਿੱਤੇ ਜਾਣ, ਐਸੇ ਬੈਰ ਕੇ ਨਿਸ਼ਾਨ ਉਹ ਵੀ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਆਗਿਆ ਤਾਬੇ ਪਹੁੰਚ ਗਏ ਹਨ। ਤੇ ਜੈਕਾਰੇ ਜਾਵੇ ਨਿਹਾਲ ਹੋ ਜਾਵੇ, ਝੂਲਦੇ ਨਿਸ਼ਾਨਾਂ ਨਗਾਰਿਆਂ ਧੌਂਸਿਆ ਗੁਪਤ ਗੈਬੀ ਫੌਜਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਗਾਰੇ ਕੀ ਆਵੇ ਨਿਹਾਲ ਹੋ ਜਾਵੇ, ਦੁਸ਼ਟ ਦਮਨ ਮਹਾਕਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ ਦੇਗ ਤੇਗ ਫਤਿਹ ਗੁਰੂ।